ਫੋਰ ਬਾਈ ਫੋਰ ਲਾ ਰਿਹਾ ਜਵਾਕ ਟਰੈਕਟਰ ਨਾਲ ਫੋਰ ਬਾਈ ਦਾ। ਹਾਲ ਚਾਲ ਪੋਸਟ ਸਾਰੇ ਵਧੀਆ ਹੋਣਗੇ ਨਾ। ਅੱਜ ਆਪਾਂ ਵੈਸੇ ਛਤਰੀ ਫਿੱਟ ਕਰਾ ਕੇ ਲਿਆਏ ਸੀਗੇ ਸੱਤ ਸੌ ਪਚਵੰਜਾ ਦੀ, ਉਹਨੂੰ ਦੇਖਣ ਆਏ ਸੀਗੇ ਆਪਾਂ। ਆ ਪ੍ਰੀਤ ਸੱਠ ਉਣੰਜਾ ਵਾਲਾ ਬਾਈ ਆਇਆ ਸੀਗਾ ਟਰਾਲੀ ਛੱਡਣ ਇੱਥੇ। ਆਪਾਂ ਕਹੇ tochan ਪਾ ਕੇ ਦੇਖ ਲਓ, ਸੱਤ ਸੌ ਪਚਵੰਜਾ ਨਾਲ ਦੇਖਿਆ tochan ਪਾ ਕੇ। ਪ੍ਰੀਤ ਸੱਠ ਉਣੰਜਾ ਖੜਿਆ ਮਿੱਤਰੋ, ਖੜਿਆ ਪਿੱਛੇ ਸੱਤ ਸੌ ਪਚਵੰਜਾ ਨਹੀਂ ਦੇਖਦਾ tochan ਪਾ ਕੇ ਇਹਦਾ ਕੀ ਪਰਫਾਰਮੈਂਸ ਬਣਦੀ ਹੈ। ਮਿੱਤਰੋ ਕਰੋ ਚੈੱਕ, ਆਪਾਂ ਛਤਰੀ ਸਿਸਟਮ ਵਗੈਰਾ ਕਰਾ ਤਿਆ ਫਿੱਟ, ਲੁੱਕ ਦੇਖੋ ਝੋਟੇ ਦੀ। ਬਾਕੀ ਉਧਰ ਖੜਿਆ ਪ੍ਰੀਤ ਵਾਲਿਆਂ ਦਾ ਸੱਠ ਉਣੰਜਾ। tochan ਲੈ ਕੇ ਪਾ ਕੇ ਦੇਖਣ ਲੱਗੇ ਆ। ਇਹਦੇ weight ਵਗੈਰਾ ਸਾਰਾ ਫਿੱਟ ਆ, ਉਹ ਜੈਨੂਇਨ ਟਰੈਕਟਰ ਆ, ਕੋਈ ਪੰਪ ਦੀ ਮੋਡੀਫਿਕੇਸ਼ਨ ਨਹੀਂ ਉਹਦੇ, ਕੋਈ ਕੁਛ ਨਹੀਂ ਹੈ, ਬਿਲਕੁਲ ਸਿੰਪਲ ਟਰੈਕਟਰ ਆ। ਇਹਦੀ ਹੁੱਕ ਹੈਗੀ ਆ ਬਹੁਤ ਥੱਲੇ ਜਮੀ ਨੀਚੇ, ਉਹਦੀ ਹਿੱਕ ਹੈਗੀ ਆ ਉੱਪਰ। ਬਸ ਆਪਣੇ ਆਹੀ ਫਰਕ ਦੇਖਣਾ ਵੀ ਹੁੱਕ ਦਾ ਫਰਕ ਪੈਂਦਾ ਕਿ ਨਹੀਂ। ਇਹ ਵੀ ਪੱਟੂ ਦੇ ਸੋਲਾਂ ਦੇ ਟਾਇਰ ਆ, ਕੋਈ weight ਨਹੀਂ, ਜਮੀ ਉਹ ਸਿੰਪਲ ਟਰੈਕਟਰ ਆ, ਕੰਪਨੀ ਫਿਟਡ, ਉਹੀ ਪੰਪ ਆ, ਉਹੀ ਸਾਰਾ ਕੁਛ ਆ। ਕਰਦੇ ਆ ਹੁਣ ਚੈੱਕ ਇਹਨੂੰ ਮਿੱਤਰੋ, ਜੋੜ ਕੇ ਦੇਖੋ ਪਰਫਾਰਮੈਂਸ ਕੀ ਬਣਦੀ ਆ ਦੋਵਾਂ ਦੀ। Novo ਸੱਤ ਸੌ ਪਚਵੰਜਾ ਡੀ I ਕਰਦੇ ਆ ਸਟਾਰਟ, ਪਾਰ ਸੰਗਲ ਕਰ ਰਹੇ ਆ ਫਿੱਟ ਆਪਾਂ। ਉਹ ਗੱਗੀ ਓਏ, ਉਹ ਗੱਗੀ ਓਏ, ਉਹ ਲਿਫਟ ਲਵਾ ਦੀ, ਲਿਫਟ ਜੇ ਨਾ ਹੋਇਆ ਨਾ ਲਿਫਟ ਲਵਾ ਲੈ। ਕਰਦੇ ਆ ਚੈੱਕ ਮਿੱਤਰੋ ਇਹਨੂੰ ਆਪਾਂ ਹੁਣ। ਜ਼ੋਰ ਮਰ ਲੈ ਓਹੋ, ਆ ਛੱਡੀ ਲੌਕ, ਛੱਡੀ ਡਿਫਰੈਂਸ਼ੀਅਲ ਲੌਕ ਛੱਡ ਦੇ। ਓਹੋ ਗੇਰੇ ਬਹੁਤ ਬੜਾ ਪਾਇਆ ਵਾ।
ਲੈ ਜੀ ਮਿੱਤਰੋ, ਕਰੋ ਚੈੱਕ, ਪ੍ਰੀਤ ਸੱਠ ਉਣੰਜਾ ਦੀ ਲਵਾਤੀ ਲਿਫਟ ਆਪਾਂ ਨੇ। ਇੱਧਰ ਡਿਫਰੈਂਸ਼ੀਅਲ ਲੌਕ ਦੱਬ ਰਿਹਾ ਬਾਈ ਪੈਰ ਨਾਲ ਸੱਤ ਸੌ ਪਚਵੰਜਾ ਵਾਲਾ, ਫੋਰ ਬਾਈ ਫੋਰ ਲਾ ਰਿਹਾ ਜਵਾਕ ਟਰੈਕਟਰ ਨਾਲ, ਫੋਰ ਬਾਈ ਫੋਰ ਬਾਈ ਫੋਰ ਲਾ ਰਿਹਾ। ਉਧਰ ਚੱਕ ਲਿਆ ਅੱਗਾ ਟਰੈਕਟਰ ਸੱਠ ਉਣੰਜਾ ਨੇ। ਫੋਰ ਬਾਈ ਫੋਰ ਤਾਂ ਦੇਖੋ ਫੋਰ ਬਾਈ ਫੋਰ ਆ ਹੁਣ, ਹੁਣ ਕੋਈ ਹੱਲ ਨਹੀਂ ਹੈ। ਬੜਾ ਗੇਅਰ ਪਵਾ ਤਿਆ ਯਾਰ, ਬੜਾ ਗੇਅਰ ਪਵਾ ਤਿਆ ਬਾਈ। ਕਰੋ ਚੈੱਕ, ਸੱਤ ਸੌ ਪਚਵੰਜਾ ਵੀਰੇ, ਪਚੱਤਰ ਐਚ ਪੀ ਕਿਤੇ ਉਹ ਸੱਠ ਸੱਠ ਉਣੰਜਾ, ਇਹ ਸੱਠ ਕੁ ਹੋਣਾ, ਸੱਠ ਪੈਂਹਠ ਕੈਟਾਗਰੀ ਹੋਣਾ ਉਹ। ਅਠਾਰਾਂ ਦਾ ਟਾਇਰ ਮਿੱਤਰੋ, ਅਠਾਰਾਂ ਦੀ, ਉਹ 'ਚ ਕੋਈ weight ਨਹੀਂ ਹੈ। ਇਹਦੇ weight ਵੋਟ ਸਾਰਾ ਕੁਝ ਹੈਗਾ ਏ, weight ਬਾਈ weight ਉਹਦੇ ਸਾਰਾ ਕੁਝ, ਕੁਝ ਨਹੀਂ ਹੈ ਇਹਦੇ ਸਾਰਾ ਕੁਝ ਲੱਗਿਆ ਹੋਇਆ weight। ਇਹਨੇ ਬਾਈ ਨੇ ਫੋਰ ਵੀਲ ਵੀ ਲਾਇਆ, ਫਿਰ ਫਿਰ ਡਿਫਰੈਂਸ਼ੀਅਲ ਲੌਕ ਦਾ ਪਹਿਲਾਂ ਹੀ ਦੱਬ ਰਿਹਾ ਦਾ ਯਾਰ, ਅੜ ਜੂਗਾ ਕੰਮ। ਮੈਂ ਇਹਦਾ ਅੱਠ ਸੌ ਪਚਵੰਜਾ ਨਾਲ ਕਰਾਂਗੇ ਚੈੱਕ ਹੁਣ ਤਜਰਬਾ ਆਹੀ ਅੱਠ ਸੌ ਪਚਵੰਜਾ ਨਾਲ, ਸਿਰਫ ਭਾਈ ਦਿੱਕਤ ਕਰਕੇ ਉਹ ਕਰ ਰਹੇ ਤੇ। ਓਏ ਗੱਗੀ, ਓਏ ਗੱਗੀ, ਹੁਣ ਤਾਂ ਦੱਬ ਦੂੰਗੇ ਇਹਨੂੰ ਆਪਾਂ, ਹੁਣ ਨਹੀਂ ਦੱਬਦੇ। ਹੁਣ ਤਾਂ ਗੱਗੀ ਵਾਲੇ ਨਾਲ ਦੱਬ ਲੂੰਗੇ ਇਹਨੂੰ ਅਸੀਂ, ਹੁਣ ਹੁਣ ਤਾਂ ਗੱਗੀ ਵਾਲੇ ਨਾਲ ਦੱਬ ਲੂੰਗੇ ਇਹਨੂੰ ਅਸੀਂ। ਲੈ ਜੀ ਮਿੱਤਰੋ, ਆ ਵੈਸੇ ਸ਼ੁਗਲ ਮੇਲਾ ਕਰਿਆ ਤਾਂ ਆਪਾਂ ਨੇ। ਪ੍ਰੀਤ ਸੱਠ ਉਣੰਜਾ ਵਾਲਾ ਆਇਆ ਤਾਂ ਅੰਕਲ ਆਪਣਾ ਇੱਧਰ ਨੂੰ ਟਰਾਲੀ ਛੱਡਣ, ਉਹ ਕਹਿ ਰਿਹਾ ਦੇਖ ਲਓ ਪਾ ਕੇ ਮਖੌਲ ਮਖੌਲ। ਮੈਂ ਦੇਖਿਆ ਤਾਂ ਪਾ ਕੇ ਸੱਠ ਉਣੰਜਾ ਨੇ ਅੱਗਾ ਚੱਕ ਲਿਆ ਤਾਂ ਜਮੀ ਸਿੰਪਲ ਟਰੈਕਟਰ ਆ, ਕੋਈ weight ਨਹੀਂ, ਕੋਈ ਪੰਪ ਨਹੀਂ, ਕੋਈ ਰੇਸ ਨਹੀਂ ਇਹਦੀ, ਖੋਲੀ ਵੀ ਕੁਛ ਨਹੀਂ ਕਰਿਆ ਵਾ, ਜਮੀ ਉਹ ਸਿੰਪਲ ਟਰੈਕਟਰ ਆ। ਕਰੋ ਚੈੱਕ ਮਿੱਤਰੋ, ਸੜਕ 'ਤੇ ਟਾਇਰ ਟਾਇਰ ਕਰਤਾ, ਇੰਨੇ ਟਾਇਰ ਤਾਂ ਪੰਦਰਾਂ ਦਿਨ ਚ ਨਹੀਂ ਖਾਣੇ ਤੇ ਇਹਨੇ ਸੀਜ਼ਨ ਮਾ ਜਿੰਨੇ ਉਰੇ ਖਲਵਾਤੇ ਇਹਨੂੰ।
ਤੂੰ ਜਾ ਭੱਜ ਗੱਗੀ, ਉਰੇ ਆ, ਤੂੰ ਭੱਜ ਚੱਲਿਆ।
ਕਰੋ ਚੈੱਕ ਮਿੱਤਰੋ, ਸਲਿੱਪੇ ਸਲਿੱਪ ਕਰੀ ਪਈ
ਰੋਟੀ ਖਾ ਕੇ ਆਪ ਟਰਾਲੀ ਉਹ ਕਰੀ ਉਹ ਯਾਰ।
ਆ। ਖੜਿਆ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਵਾਲਾ ਮਿੱਤਰੋ, ਇਹਨੂੰ ਬੁਲਾਇਆ ਆਪਾਂ ਨੇ, ਇਹਨੂੰ ਤਜਰਬਾ ਦਿਖਾਇਆ ਵੀ ਜੇ ਸੱਠ ਉਣੰਜਾ ਨੇ ਆਹ ਕੁਛ ਕਰਤਿਆ ਤਾਂ ਤੇਰੇ ਵਾਲਾ ਕਿਆ ਕਰੂਗਾ। ਉਹ ਵੀ ਪਤੰਦਰ ਦੋ ਟਰੈਕਟਰ ਆ, ਇੱਕ ਥੋੜੀ ਆ ਉਹ। ਉਹਦੇ ਮੂਹਰੇ ਬੰਪਰ ਹੈਗਾ ਕੁਆਂਟਲ ਡੇਢ ਕੁ ਕੁਆਂਟਲ ਦੇ ਕਰੀਬ ਆ ਹਨਾ, ਇੰਨਾ ਕੁ ਆ,
ਇੱਕ ਕੁਆਂਟਲ ਦਸ ਕਿੱਲੇ।
ਇੰਨੇ ਕੁ ਦਾ ਇਹਦਾ ਬੰਪਰ ਆ ਮੂਹਰੇ, ਪਿੱਛੇ ਕੋਈ ਵੇਟ ਨਹੀਂ ਹੈ। ਦੇਖेंगे ਫਸਾ ਕੇ ਉਹਨੂੰ ਵੀ, ਦਿਖਾਉਂਦੇ ਆ ਵੀਡੀਓ ਤੁਹਾਨੂੰ ਇਹਦੇ ਵਾਲੇ ਵੀ। ਸੱਠ ਪਚ ਅੱਠ ਪਚਵੰਜਾ ਦੀ, ਅੱਠ ਪਚਵੰਜਾ ਫਿਰ ਵੀ ਬੜਾ ਨੰਬਰਿੰਗ 'ਚ ਤਾਂ ਇਹ ਛੋਟਾ, ਇਹ ਸੱਤ ਸੱਤ ਪਚਵੰਜਾ, ਇਹ ਅੱਠ ਪਚਵੰਜਾ ਹੈ।
ਕਿੱਥੇ ਜਾਣਾ?
ਔਰ ਟਰਾਲੀ ਦੇ ਪਾਈ ਅੱਜ ਯਾਰ।
ਨੰਬਰਿੰਗ 'ਚ ਬੜਾ ਤਾਂ ਬੜਾ ਹੀ ਆ ਮਿੱਤਰੋ।
ਜਾਣਾ
ਕਰੋ ਚੈੱਕ ਮਿੱਤਰੋ, ਦਿਖਾਉਂਦੇ ਆ ਵੀਡੀਓ, ਦੇਖੋ ਫਿਰ।
ਸ਼ੰਭੂ।
ਉਹ ਚੈੱਕ ਦੇਸੀ ਟਰੈਕਟਰ ਮਿੱਤਰੋ, ਫਰੀ ਸੱਠ ਉਣੰਜਾ, ਉਹ ਵੀ ਦੇਸੀ ਹੈ ਪਤੰਦਰ, ਪਰ ਐਚ ਵੀ ਉਹ ਆ ਗਿਆ ਪਚੱਤਰ, ਇਹ ਸੱਠ ਕੁ ਦੀ ਆ ਗਿਆ।
ਉੱਪੀ ਵਾਲਾ ਪਾਉਣੇ ਆ ਉਹ ਯਾਰ, ਫਿਰ ਉਹੀ ਤਾਂ ਦੇਖਣਾ ਆਪਾਂ ਗੱਗੀ ਉਰੇ ਆ ਓਏ, ਤੂੰ ਕਹਿੰਦਾ ਆਹ ਲਵਾਉਣੀ ਐ, ਆਹ ਸੀਟਾਂ ਤੂੰ ਕਹਿੰਦਾ ਲਵਾਉਣੀ ਐ, ਉਰੇ ਆ ਦੇਖ ਮਗਰਾਟਾਂ ਦਾ ਹਾਲ ਆ ਜਾ।
ਹਾਂ
ਕਰੋ ਚੈੱਕ ਮਿੱਤਰੋ,
ਮਗਰਾਟਾਂ ਦਾ ਹਾਲ ਦੇਖ ਜਾ, ਪਾਣੀ ਖੜ ਜਾਂਦਾ, ਮਗਰਾਟ ਗਲ ਜਾਂਦੇ ਇਹਦੇ ਨਾਲ।
ਆ ਖੋਲੀ ਗਾ ਨਹੀਂ ਫਿਰ ਅੰਕਲ ਨੇ ਖੋਲੀ ਨਹੀਂ।
ਕਬਾਰ।
ਦੋਵੇਂ ਟਰੈਕਟਰ ਆਪਣੇ ਤੇ ਆਪਾਂ ਸਿਰਫ ਵੈਸੇ ਸ਼ੁਗਲ ਮੇਲਾ ਕਰਕੇ ਦੇਖਿਆ। ਹੁਣ ਆਪਾਂ ਨੇ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਨਾਲ ਦੇਖਣਾ ਸ਼ੁਗਲ ਮੇਲਾ ਕਰਕੇ ਐਵੇਂ ਹੈ ਨਾ ਬਈ। ਤਵੀਆਂ ਦਾ ਤਾਂ ਆਪਾਂ ਦੇਖ ਲਿਆ ਕਰਵਾ ਕੇ ਹੈ ਨਾ, ਤਵੀਆਂ 'ਚ ਤਾਂ ਚਲੋ ਸੱਤ ਸੌ ਪਚਵੰਜਾ ਹੀ ਬੈਟਰ ਨਿਕਲ ਕੇ ਆਇਆ, ਕਿਉਂਕਿ ਇਹਦਾ ਟਾਇਰ ਸਾਈਜ਼ ਬੜਾ, weight ਅੱਗੇ ਵੀ ਹੈਗਾ ਪਿੱਛੇ ਵੀ ਹੈਗਾ ਇਹ ਹੈ ਨਾ। ਬਾਕੀ ਉਹਦੇ ਸੋਲਾਂ ਦੇ ਟਾਇਰਾਂ, ਇਹਦੇ ਅਠਾਰਾਂ ਦੇ ਟਾਇਰਾਂ। ਹੁਣ ਆਪਾਂ ਨੇ tochan 'ਚ ਦੇਖਣਾ, tochan 'ਚ ਕਿੰਗ ਮੰਨਿਆ ਜਾਂਦਾ ਸਵਰਾਜ ਨੂੰ ਆਪਣੀ ਕੈਟਾਗਰੀ ਦੇ ਹਿਸਾਬ 'ਤੇ ਹੈ ਨਾ, ਪੰਜਾਹ ਪਚਵੰਜਾ ਦੀ ਕੈਟਾਗਰੀ 'ਤੇ। ਬਾਕੀ ਇਹਦੇ ਨਾਲ ਦੇਖਾਂਗੇ ਜੋੜ ਕੇ, ਕਿਉਂਕਿ ਇਹ ਵੀ ਫੋਰ ਬਾਈ ਫੋਰ ਆ, ਉਹ ਵੀ ਫੋਰ ਬਾਈ ਫੋਰ ਆ। ਬਾਕੀ ਦੋਵੇਂ ਦੇਖਾਂਗੇ ਕਰਕੇ, ਕਿਉਂਕਿ ਸੱਠ ਉਣੰਜਾ ਕਾਫੀ ਹੱਦ ਤੱਕ ਅੜਿਆ। ਇਹ ਵਾਲਾ ਦੇਖਦੇ ਹਾਂ ਹੁਣ ਆਪਾਂ ਅੱਠ ਸੌ ਪਚਵੰਜਾ ਦਾ ਵੀ ਅੜਾ ਕੇ ਸਿਸਟਮ। ਵੀਡੀਓ ਕਿਵੇਂ ਲੱਗੀ ਮਿੱਤਰੋ, ਕਮੈਂਟ ਕਰਕੇ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ।